ਕਹਿੰਦੇ ਨੇ ਕਿ ਜਦੋਂ ਰੱਬ ਦਿੰਦਾ ਹੈ ਤਾਂ ਛੱਪੜ ਫਾੜ ਕੇ ਦਿੰਦਾ ਹੈ। ਅਜਿਹਾ ਹੀ ਇੱਕ ਛੱਪੜ ਫਾੜ ਕੇ ਰੱਬ ਨੇ ਮਾਲੋ ਮਾਲ ਕਰ ਦਿੱਤਾ ਹੈ ਰੋਪੜ ਦੇ ਇੱਕ ਡਰਾਈਵਰ ਨੂੰ। ਰੋਪੜ ਦੇ ਪਿੰਡ ਬੜਵਾ ਦੇ ਹਰਪਿੰਦਰ ਸਿੰਘ ਨਾਮ ਦੇ ਡਰਾਈਵਰ ਨੇ ਜਦੋਂ 500 ਰੁਪਏ ਦੀ ਟਿਕਟ ਖਰੀਦੀ ਸੀ ਤਾਂ ਉਸਦੇ ਸੁਪਨੇ ਤਾਂ ਬੇਸ਼ੱਕ ਬਹੁਤ ਹੋਣਗੇ, ਪਰੰਤੂ ਉਸਨੇ ਇੰਨੇ ਵੱਡੇ ਇਨਾਮ ਦੇ ਬਾਰੇ ਵਿੱਚ ਸੋਚਿਆ ਵੀ ਨਾ ਹੋਵੇਗਾ। ਪਰੰਤੂ ਹੁਣ ਹਰਪਿੰਦਰ ਸਿੰਘ ਨਾਮ ਦੇ ਡਰਾਈਵਰ ਦੇ ਸੁਪਨੇ ਸੱਚ ਹੋ ਗਏ ਹਨ ਅਤੇ ਉਸ ਦਾ 10 ਕਰੋੜ ਰੁਪਏ ਦਾ ਇਨਾਮ ਲੱਗ ਗਿਆ ਹੈ। ਪੰਜਾਬ ਦੇ ਇਤਿਹਾਸ ਦੇ ਵਿੱਚ ਇਹ ਸਭ ਤੋਂ ਵੱਡੀ ਲਾਟਰੀ ਹੈ। ਤੁਹਾਨੂੰ ਇਨਾਮ ਜਿੱਤਣ ਵਾਲੇ ਨੂੰ ਵੀ ਦਿਖਾਵਾਂਗੇ ਅਤੇ ਉਸ ਦੁਕਾਨ ਨੂੰ ਵੀ ਦਿਖਾਵਾਂਗੇ ਜਿਸ ਦੁਕਾਨ ਤੋਂ ਇਹ ਲਾਟਰੀ ਖਰੀਦੀ ਗਈ ਸੀ।
ਲਾਟਰੀ ਦਾ ਟਿਕਟ ਲੱਗਿਆ ਜੀ, ਬਹੁਤ ਵਧੀਆ ਲੱਗਿਆ। ਵਿਸ਼ਵਾਸ ਨਾਲ ਟਿਕਟ ਲੋਟਰੀ ਲਈ ਹੈ ਜੀ ਅਤੇ ਲੱਗ ਗਿਆ ਜੀ, ਵਾਹਿਗੁਰੂ ਦੀ ਕਿਰਪਾ ਹੋ ਗਈ ਜੀ। ਪਿੰਡ ਬੜਵਾ ਜੀ, ਜ਼ਿਲ੍ਹਾ ਰੋਪੜ।
ਕੀ ਕੰਮ ਕਰਦੇ ਹੋ ਜੀ?
ਇਹ ਡਰਾਈਵਰੀ ਕਰਦੇ ਆ ਜੀ।
ਤੁਹਾਡੀ ਆਪਣੀ ਗੱਡੀ ਹੈ ਤੁਹਾਡੇ ਕੋਲ?
ਨਹੀਂ ਤਾਂ ਬਾਹਰ ਕਰਦੇ ਕਿਸੇ ਨਾਲ।
ਨੌਕਰੀ ਕਰਦੇ ਹੋ?
ਨੌਕਰੀ ਕੁਵੈਤ ਕਰਦੇ।
ਕੁਵੈਤ 'ਚ।
ਹੋਰ ਕੀ ਕਹਿਣਾ ਚਾਹੋਗੇ?
ਕਿਸੇ ਦੀ ਵੀ ਕਿਸਮਤ ਖੁੱਲ੍ਹ ਸਕਦੀ ਹੈ, ਲੈਟਰੀ ਜ਼ਰੂਰ ਖਰੀਦੋ।
ਸਿੰਘ ਹੈ ਜੀ, ਮੇਰਾ ਪਿੰਡ ਬੜਵਾ ਹੈ ਅਤੇ ਜੀ ਲਾਈਟਰੀ ਲੱਗੀ ਤਾਂ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋਈ। ਪਹਿਲਾਂ ਯਕੀਨ ਨਹੀਂ ਹੋਇਆ ਸੀ ਕਿ ਸਾਡੀ ਲਾਟਰੀ ਲੱਗ ਗਈ ਜੀ। ਹਾਂਜੀ, ਅਤੇ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ ਅਤੇ ਹਰੇਕ ਨੂੰ ਇੱਕ ਬੰਪਰ ਤਾਂ ਪਾਉਣਾ ਹੀ ਚਾਹੀਦਾ ਜੀ। 500 ਰੁਪਏ ਵਿੱਚ ਦੇਖੋ ਇੰਨਾ ਵੱਡਾ ਇਨਾਮ ਨਿਕਲ ਜਾਂਦਾ ਤਾਂ ਬਹੁਤ ਵਧੀਆ ਜੀ। ਬਸ ਕੀ ਕਹਿ ਸਕਦੇ ਜੀ, ਬਸ ਖੁਸ਼ੀ ਇੰਨੀ ਹੋਈ ਵੀ ਕੀ ਕਹਿ ਦਈਏ ਜੀ।
ਹੇਮੰਤ ਕੱਕੜ ਲੱਕੀ ਦੇ ਨਾਮ ਤੋਂ ਜਾਣਿਆ ਜਾਂਦਾ। ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਸਾਡੇ ਕਾਊਂਟਰ ਦੇ ਵਿੱਚ 10 ਕਰੋੜ ਦਾ ਫਸਟ ਪ੍ਰਾਈਜ਼, ਜੋ ਕਿ ਲਾਟਰੀ ਹਿਸਟਰੀ ਦੇ ਵਿੱਚ ਸਭ ਤੋਂ ਵੱਡੀ ਰਕਮ ਹੈ, ਇਹ ਰੋਪੜ ਦੇ ਵਿੱਚ ਸਾਡੇ ਹਿੱਸੇ ਆਈ ਹੈ। ਉਸ ਵਾਹਿਗੁਰੂ ਦੀ, ਉਹ ਪਰਮਾਤਮਾ ਦੀ ਅੱਜ ਕਿਰਪਾ ਹੋਈ ਹੈ ਸਾਡੇ ਕਾਊਂਟਰ ਤੇ ਵੀ ਸਾਡੇ ਕੋਲ ਲਾਟਰੀ ਜਿਹੜੀ ਹੈ 10 ਕਰੋੜ ਦੀ ਨਿਕਲੀ ਹੈ, ਜਿਹਦਾ ਟਿਕਟ ਨੰਬਰ ਹੈ B566370 number, ਔਰ ਇਹਨਾਂ ਭਾਈ ਸਾਹਿਬ ਦਾ ਨਿਕਲਿਆ ਜੋ ਨੂਰਪੁਰ ਬੇਦੀ ਵਿੱਚ ਰਹਿੰਦੇ ਨੇ। ਔਰ ਇਹ ਸਾਡੀ ਰਿਸਪੌਂਸਿਬਿਲਟੀ ਹੈ, ਅਸੀਂ ਇਹਨਾਂ ਨੂੰ ਸਰਕਾਰੀ ਪ੍ਰੋਸੈਸ ਦੁਆਰਾ ਟਿਕਟ ਡਾਇਰੈਕਟਰ ਦਫ਼ਤਰ ਜਮ੍ਹਾਂ ਕਰਾ ਕੇ ਇਹਨਾਂ ਨੂੰ ਕਲੇਮ ਕਰਾਇਆ ਜਾਵੇ, ਔਰ ਇਹ ਸਾਰੀ ਰਿਸਪੌਂਸਿਬਿਲਟੀ ਸਾਡੀ ਹੈ। ਅਸੀਂ ਇੱਕ ਦੋ ਦਿਨ ਦੇ ਅੰਦਰ ਅੰਦਰ ਟਿਕਟ ਇਹਨਾਂ ਦੀ ਜਮ੍ਹਾਂ ਕਰਾਵਾਂਗੇ। ਔਰ ਇਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਆਪਣੀ ਟੀਮ ਵੱਲੋਂ, ਅਸ਼ੋਕਾ ਲੋਟਰੀ ਦੀ ਟੀਮ ਵੱਲੋਂ, ਵੀ ਇਹਨਾਂ ਨੂੰ ਇਹ ਜਿਹੜੀ ਇਹ ਵੱਡੀ ਅਮਾਉਂਟ ਹੈ ਇਹ ਲੱਗੀ ਹੈ। ਰੋਪੜ ਸ਼ਹਿਰ ਦੇ ਭਾਗ ਖੁੱਲ ਚੁੱਕੇ ਆ। ਕਈ ਮੇਰੇ ਵੀਰ ਭਰਾ ਕਹਿੰਦੇ ਸੀ ਰੋਪੜ 'ਚ ਇਨਾਮ ਨਹੀਂ ਲੱਗਦਾ, ਇਨਾਮ ਨਹੀਂ ਲੱਗਦਾ, ਔਰ ਪਰਮਾਤਮਾ ਨੇ ਜਦ ਕਿਰਪਾ ਕੀਤੀ ਹੈ ਤਾਂ ਅੱਜ ਛੱਪੜ ਫਾੜ ਕੇ ਕਿਰਪਾ ਕੀਤੀ ਹੈ ਵੀ ਸਿੱਧਾ ਹੀ 10 ਕਰੋੜ ਦਾ ਇਨਾਮ ਰੋਪੜ ਦੀ ਝੋਲੀ 'ਚ ਆਇਆ ਹੈ। ਰੋਪੜ ਵਾਸੀਆਂ ਨੂੰ, ਮੇਰੇ ਰੋਪੜ ਜ਼ਿਲ੍ਹੇ ਵਾਲਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਇੱਧਰ ਦੇਖੋ ਜੀ, ਇੱਧਰ।